ਪੰਜਾਬ ਭਰ ਦੇ ਵਿੱਚ ਅੱਜ ਤੋਂ ਟ੍ਰੈਫਿਕ ਦੇ ਨਵੇਂ ਨਿਯਮ ਲਾਗੂ ਹੋ ਗਏ ਨੇ। ਜੇਕਰ ਕੋਈ ਵੀ ਮੁੰਡਾ ਕੁੜੀ ਜਿਸ ਦੀ ਉਮਰ 18 ਸਾਲ ਤੋਂ ਘੱਟ ਹੈ, ਦੋ ਜਾਂ ਫਿਰ ਚਾਰ ਪਹੀਆ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਉਸ ਨੂੰ 25,000 ਦਾ ਜੁਰਮਾਨਾ ਲੱਗੇਗਾ ਤੇ ਨਾਲ ਹੀ ਮਾਪਿਆਂ ਨੂੰ 3 ਸਾਲ ਦੀ ਸਜ਼ਾ ਹੋਵੇਗੀ। ਇਸੇ ਦੇ ਚਲਦਿਆਂ ਹੁਸ਼ਿਆਰਪੁਰ ਪੁਲਿਸ ਦੇ ਵੱਲੋਂ ਅੱਜ ਲੋਕਾਂ ਅਤੇ ਸਕੂਲੀ ਬੱਚਿਆਂ ਨੂੰ ਇਸ ਬਾਬਤ ਜਾਗਰੂਕ ਕੀਤਾ ਗਿਆ ਤੇ ਨਾਲ ਹੀ ਉਹਨਾਂ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਜੋ ਕਿ ਮੰਗਵੇਂ ਵਾਹਨ ਦਿੰਦੇ ਨੇ।
ਜੀ ਸਰ, ਕੀ ਨਾਮ ਆ ਆਪਣਾ?
ਮੈਂ ਨਾ ਟ੍ਰੈਫਿਕ ਇੰਚਾਰਜ ਸਿੰਦਰਪਾਲ ਸਿੰਘ ਹੁਸ਼ਿਆਰਪੁਰ।
ਜੀ, ਅੱਜ 1 ਅਗਸਤ ਤੋਂ ਕਾਨੂੰਨ ਲਾਗੂ ਹੋ ਰਹੇ ਸੀਗੇ ਕਿ ਅੰਡਰ ਏਜ ਜਿਹੜਾ ਵੀ ਬੱਚਾ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦਾ ਫੜਿਆ ਜਾਂਦਾ, ਉਹਦੇ ਤੇ 25,000 ਰੁਪਏ ਜੁਰਮਾਨਾ ਤੇ ਘਰਦਿਆਂ ਨੂੰ ਸਜ਼ਾ ਵਗੈਰਾ ਕੈਦ ਹੋ ਸਕਦੀ ਹੈ।
ਇਹ ਸਾਰਾ ਇੱਕ ਮਹੀਨਾ ਪਹਿਲਾਂ ਪੰਜਾਬ ਸਰਕਾਰ ਵੱਲੋਂ ਜਿਹੜਾ ਹੁਕਮ ਜਾਰੀ ਹੋਇਆ ਸੀ ਵੀ ਇਹਨਾਂ ਨੂੰ ਜਿਹੜਾ ਸਮਝਾਓ ਜਾ ਕੇ ਸਕੂਲਾਂ ਵਿੱਚ ਵੀ, ਜਿੱਥੇ ਟੈਕਸੀ ਸਟੈਂਡ ਨੇ, ਬੱਸ ਸਟੈਂਡ ਨੇ, ਇਹ ਆਪਣੀ ਜਿਹੜੇ ਜਿਹੜੇ ਕੈਂਪ ਲਗਾਏ ਗਏ ਆ, ਇਹਨਾਂ ਨੂੰ ਸਮਝਾਇਆ ਗਿਆ। ਖਾਸ ਕਰਕੇ ਸਕੂਲਾਂ ਵਿੱਚ ਜਿਹੜਾ 18 ਸਾਲ ਤੋਂ ਘੱਟ ਬੱਚੇ ਆ, ਇਹਨਾਂ ਨੂੰ ਸਮਝਾਇਆ ਗਿਆ ਵੀ ਕੋਈ ਵੀ ਜਿਹੜਾ ਬੱਚਾ 18 ਸਾਲ ਤੋਂ ਘੱਟ ਕੋਈ ਡਰਾਈਵਿੰਗ ਨਹੀਂ ਕਰੂਗਾ, ਨਾ ਟੂ ਵਹੀਕਲ ਤੇ ਨਾ ਫੋਰ ਤੇ, ਜਾਂ ਵੀ ਜਿਹੜਾ ਕਰੂਗਾ ਉਹਦੀ ਜਿਹੜੀ ਸਜ਼ਾ ਆ 25,000 ਰੁਪਇਆ ਜੁਰਮਾਨਾ ਆ ਤੇ ਉਹਦੇ ਮਾਂ-ਬਾਪ ਨੂੰ ਜਿਹੜੀ ਆ 3 ਸਾਲ ਤੱਕ ਸਜ਼ਾ ਹੋ ਸਕਦੀ ਹੈ। ਜਿਹੜਾ ਕੋਈ ਵਹੀਕਲ ਕਿਸੇ ਕੋਲੋਂ ਮੰਗ ਕੇ ਵੀ ਦਿੰਦਾ, ਜਿੰਨਾ ਕੋਈ ਮੰਗ ਕੇ ਲੈ ਆਉਂਦਾ, ਉਹੀ ਸਜ਼ਾ ਜਿਹੜੀ ਆ ਜਿਹੜਾ ਵਹੀਕਲ ਮੰਗ ਕੇ ਦਊਗਾ ਉਹ 'ਤੇ ਲਾਗੂ ਹੋਊਗੀ।
ਕੀ ਇਹ ਜਿਹੜੇ ਚਲਾਨ ਕੱਟੇ ਜਾਂਦੇ ਨੇ, ਇਹ ਜਿੱਦਾਂ ਹੁਣ ਆਰਟੀਏ ਦਫ਼ਤਰ ਦੇ ਨਾਰਮਲ ਤਾਂ ਭੇਜੇ ਜਾਂਦੇ ਨੇ, ਇਹਦੇ ਲਈ ਕੋਈ ਅਲੱਗ ਪ੍ਰੋਵਾਈਡ ਸੀਗਾ ਕਿ ਸੀਜੀਐਮ ਜਾਂ ਕੋਰਟ 'ਚ ਕਿੱਥੇ ਭੇਜੇ ਜਾਣਗੇ?
ਨਹੀਂ ਜੀ ਨਹੀਂ, ਕੋਈ ਹਾਲੇ ਤੱਕ ਤੇ ਸਿਰਫ ਜਿਹੜੇ ਚਲਾਨ ਕੱਟੇ ਇਹਨਾਂ ਦੇ ਗਏ ਨਹੀਂਗੇ। ਇੱਕ ਤੋਂ ਚਾਲੂ ਹੋਣਾ ਆ 1 ਅਗਸਤ ਤੋਂ, ਤੇ ਬਾਕੀ ਜਿਹੜੇ ਰੈਗੂਲਰ ਚਲਾਨ ਚਾਲੂ ਹੁੰਦੇ ਆ ਉਹ ਆਰਟੀਓ ਸਾਹਿਬ ਦੇ, ਜਾਂ ਕੋਈ ਸਾਡੇ 3 ਮਹੀਨੇ ਬਾਅਦ ਲੋਕ ਅਦਾਲਤ ਲੱਗਦੀ ਆ, ਉਹ ਸੀਜੀਐਮ ਸਾਹਿਬ ਦੀ ਕੋਰਟ 'ਚ ਭੇਜੇ ਜਾਂਦੇ ਆ, ਤੇ ਜਿਹੜੇ ਰੈਗੂਲਰ ਚਲਾਨ ਨੇ ਉਹ ਆਰਟੀਓ ਸਾਹਿਬ ਦੀ ਜਿਹੜੇ ਆ ਭੇਜੇ ਜਾਂਦੇ ਆ।
ਜਿੱਦਾਂ ਕਿ ਤੁਸੀਂ ਦੱਸਿਆ ਕਿ ਇਹਦਾ ਟਾਈਮ 20 ਦਿਨ ਦੇ ਲਈ ਵਧਾ ਦਿੱਤਾ ਗਿਆ ਹੈ, ਕੀ ਇਹਦੀ ਕੋਈ ਨੋਟੀਫਿਕੇਸ਼ਨ ਵਗੈਰਾ ਵੀ ਹੈ?
ਨਹੀਂ, ਹਾਲੇ ਕੋਈ ਨੋਟੀਫਿਕੇਸ਼ਨ ਨਹੀਂ ਆਈ। ਤੁਹਾਡੇ ਕੋਲ ਪਤਾ ਲੱਗਾ ਵੀ 20 ਦਿਨ ਦਾ ਟਾਈਮ ਵਧਾਇਆ ਗਿਆ। ਚਲੋ ਇਹ ਵਧੀਆ ਗੱਲ ਆ, ਹੋਰ ਜਿਹੜੀ ਆ ਇਹਨਾਂ ਨੂੰ ਇਹ ਸਮਝਣ ਦਾ ਮੌਕਾ ਮਿਲੂਗਾ। ਹੋਰ ਸਾਡੇ ਜਿਹੜੇ ਆ ਸਕੂਲਾਂ ਵਿੱਚ, ਕਾਲਜਾਂ 'ਚ, ਬੱਸ ਸਟੈਂਡਾਂ ਤੇ ਜਾ ਕੇ ਲੋਕਾਂ ਨੂੰ ਜਿਹੜਾ ਇਹਦੇ ਬਾਰੇ ਸੂਚਿਤ ਕਰਾਂਗੇ, ਫਿਰ ਕਰਾਂਗੇ।
ਜੇਕਰ ਕੋਈ ਇਦਾਂ ਦਾ ਤੁਹਾਡੇ ਕੋਲ ਕੇਸ ਆਉਂਦਾ ਹੈ ਕਿ ਨਾਬਾਲਗ ਬੱਚਾ ਫੜਿਆ ਜਾਂਦਾ ਹੈ, ਤਾਂ ਉਹਦੇ ਤੇ ਕੀ ਕਾਰਵਾਈ ਕੀਤੀ?
ਬਿਲਕੁਲ ਜੀ, ਜੋ ਪੰਜਾਬ ਸਰਕਾਰ ਦੇ ਐਸਐਸਪੀ ਸਾਹਿਬ ਜੀ ਦੀ ਬਹੁਤ ਸਖਤ ਹਦਾਇਤਾਂ ਇਸ ਸੰਬੰਧ ਵਿੱਚ, ਬਿਲਕੁਲ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜੀ ਸਰ, ਕੀ ਨਾਮ ਆ ਆਪਣਾ?
ਮੈਂ ਨਾ ਟ੍ਰੈਫਿਕ ਇੰਚਾਰਜ ਸਿੰਦਰਪਾਲ ਸਿੰਘ ਹੁਸ਼ਿਆਰਪੁਰ।
ਜੀ, ਅੱਜ 1 ਅਗਸਤ ਤੋਂ ਕਾਨੂੰਨ ਲਾਗੂ ਹੋ ਰਹੇ ਸੀਗੇ ਕਿ ਅੰਡਰ ਏਜ ਜਿਹੜਾ ਵੀ ਬੱਚਾ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦਾ ਫੜਿਆ ਜਾਂਦਾ, ਉਹਦੇ ਤੇ 25,000 ਰੁਪਏ ਜੁਰਮਾਨਾ ਤੇ ਘਰਦਿਆਂ ਨੂੰ ਸਜ਼ਾ ਵਗੈਰਾ ਕੈਦ ਹੋ ਸਕਦੀ ਹੈ।
ਇਹ ਸਾਰਾ ਇੱਕ ਮਹੀਨਾ ਪਹਿਲਾਂ ਪੰਜਾਬ ਸਰਕਾਰ ਵੱਲੋਂ ਜਿਹੜਾ ਹੁਕਮ ਜਾਰੀ ਹੋਇਆ ਸੀ ਵੀ ਇਹਨਾਂ ਨੂੰ ਜਿਹੜਾ ਸਮਝਾਓ ਜਾ ਕੇ ਸਕੂਲਾਂ ਵਿੱਚ ਵੀ, ਜਿੱਥੇ ਟੈਕਸੀ ਸਟੈਂਡ ਨੇ, ਬੱਸ ਸਟੈਂਡ ਨੇ, ਇਹ ਆਪਣੀ ਜਿਹੜੇ ਜਿਹੜੇ ਕੈਂਪ ਲਗਾਏ ਗਏ ਆ, ਇਹਨਾਂ ਨੂੰ ਸਮਝਾਇਆ ਗਿਆ। ਖਾਸ ਕਰਕੇ ਸਕੂਲਾਂ ਵਿੱਚ ਜਿਹੜਾ 18 ਸਾਲ ਤੋਂ ਘੱਟ ਬੱਚੇ ਆ, ਇਹਨਾਂ ਨੂੰ ਸਮਝਾਇਆ ਗਿਆ ਵੀ ਕੋਈ ਵੀ ਜਿਹੜਾ ਬੱਚਾ 18 ਸਾਲ ਤੋਂ ਘੱਟ ਕੋਈ ਡਰਾਈਵਿੰਗ ਨਹੀਂ ਕਰੂਗਾ, ਨਾ ਟੂ ਵਹੀਕਲ ਤੇ ਨਾ ਫੋਰ ਤੇ, ਜਾਂ ਵੀ ਜਿਹੜਾ ਕਰੂਗਾ ਉਹਦੀ ਜਿਹੜੀ ਸਜ਼ਾ ਆ 25,000 ਰੁਪਇਆ ਜੁਰਮਾਨਾ ਆ ਤੇ ਉਹਦੇ ਮਾਂ-ਬਾਪ ਨੂੰ ਜਿਹੜੀ ਆ 3 ਸਾਲ ਤੱਕ ਸਜ਼ਾ ਹੋ ਸਕਦੀ ਹੈ। ਜਿਹੜਾ ਕੋਈ ਵਹੀਕਲ ਕਿਸੇ ਕੋਲੋਂ ਮੰਗ ਕੇ ਵੀ ਦਿੰਦਾ, ਜਿੰਨਾ ਕੋਈ ਮੰਗ ਕੇ ਲੈ ਆਉਂਦਾ, ਉਹੀ ਸਜ਼ਾ ਜਿਹੜੀ ਆ ਜਿਹੜਾ ਵਹੀਕਲ ਮੰਗ ਕੇ ਦਊਗਾ ਉਹ 'ਤੇ ਲਾਗੂ ਹੋਊਗੀ।
ਕੀ ਇਹ ਜਿਹੜੇ ਚਲਾਨ ਕੱਟੇ ਜਾਂਦੇ ਨੇ, ਇਹ ਜਿੱਦਾਂ ਹੁਣ ਆਰਟੀਏ ਦਫ਼ਤਰ ਦੇ ਨਾਰਮਲ ਤਾਂ ਭੇਜੇ ਜਾਂਦੇ ਨੇ, ਇਹਦੇ ਲਈ ਕੋਈ ਅਲੱਗ ਪ੍ਰੋਵਾਈਡ ਸੀਗਾ ਕਿ ਸੀਜੀਐਮ ਜਾਂ ਕੋਰਟ 'ਚ ਕਿੱਥੇ ਭੇਜੇ ਜਾਣਗੇ?
ਨਹੀਂ ਜੀ, ਨਹੀਂ, ਕੋਈ ਹਾਲੇ ਤੱਕ ਤੇ ਸਿਰਫ ਜਿਹੜੇ ਚਲਾਨ ਕੱਟੇ ਇਹਨਾਂ ਤੇ ਗਏ ਨਹੀਂਗੇ। ਇੱਕ ਤੋਂ ਚਾਲੂ ਹੋਣਾ ਆ 1 ਅਗਸਤ ਤੋਂ, ਤੇ ਬਾਕੀ ਜਿਹੜੇ ਰੈਗੂਲਰ ਚਲਾਨ ਚਾਲੂ ਹੁੰਦੇ ਆ ਉਹ ਆਰਟੀਓ ਸਾਹਿਬ ਦੇ ਜਾਂ ਕੋਈ ਸਾਡੇ 3 ਮਹੀਨੇ ਬਾਅਦ ਲੋਕ ਅਦਾਲਤ ਲੱਗਦੀ ਆ, ਉਹ ਸੀਜੀਐਮ ਸਾਹਿਬ ਦੀ ਕੋਰਟ 'ਚ ਭੇਜੇ ਜਾਂਦੇ ਆ, ਤੇ ਜਿਹੜੇ ਰੈਗੂਲਰ ਚਲਾਨ ਨੇ ਉਹ ਆਰਟੀਓ ਸਾਹਿਬ ਦੀ ਜਿਹੜੇ ਆ ਭੇਜੇ ਜਾਂਦੇ ਆ।
ਜਿੱਦਾਂ ਕਿ ਤੁਸੀਂ ਦੱਸਿਆ ਕਿ ਇਹਦਾ ਟਾਈਮ 20 ਦਿਨ ਦੇ ਲਈ ਵਧਾ ਦਿੱਤਾ ਗਿਆ ਹੈ, ਕੀ ਇਹਦੀ ਕੋਈ ਨੋਟੀਫਿਕੇਸ਼ਨ ਵਗੈਰਾ ਵੀ ਹੈ?
ਨਹੀਂ, ਹਾਲੇ ਕੋਈ ਨੋਟੀਫਿਕੇਸ਼ਨ ਨਹੀਂ ਆਈ। ਤੁਹਾਡੇ ਕੋਲ ਪਤਾ ਲੱਗਾ ਵੀ 20 ਦਿਨ ਦਾ ਟਾਈਮ ਵਧਾਇਆ ਗਿਆ। ਚਲੋ ਇਹ ਵਧੀਆ ਗੱਲ ਆ, ਹੋਰ ਜਿਹੜੀ ਆ ਇਹਨਾਂ ਨੂੰ ਇਹ ਸਮਝਣ ਦਾ ਮੌਕਾ ਮਿਲੂਗਾ। ਹੋਰ ਸਾਡੇ ਜਿਹੜੇ ਆ ਸਕੂਲਾਂ ਵਿੱਚ, ਕਾਲਜਾਂ 'ਚ, ਬੱਸ ਸਟੈਂਡਾਂ ਤੇ ਜਾ ਕੇ ਲੋਕਾਂ ਨੂੰ ਜਿਹੜਾ ਇਹਦੇ ਬਾਰੇ ਸੂਚਿਤ ਕਰਾਂਗੇ, ਫਿਰ ਕਰਾਂਗੇ।
ਜੇਕਰ ਕੋਈ ਇਦਾਂ ਦਾ ਤੁਹਾਡੇ ਕੋਲ ਕੇਸ ਆਉਂਦਾ ਕਿ ਨਾਬਾਲਗ ਬੱਚਾ ਫੜਿਆ ਜਾਂਦਾ ਹੈ, ਤਾਂ ਉਹਦੇ ਤੇ ਕੀ ਕਾਰਵਾਈ ਕੀਤੀ?
ਬਿਲਕੁਲ ਜੀ, ਜੋ ਪੰਜਾਬ ਸਰਕਾਰ ਦੇ ਐਸਐਸਪੀ ਸਾਹਿਬ ਜੀ ਦੀ ਬਹੁਤ ਸਖਤ ਹਦਾਇਤਾਂ ਇਸ ਸੰਬੰਧ ਵਿੱਚ, ਬਿਲਕੁਲ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
Sky News Punjab ਦੇ ਲਈ ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।